ਜਿਹੜਾ ਇਹ ਪ੍ਰੋਜੈਕਟ ਹੈ ਸਰਕਾਰ ਦਾ, ਇਹ ਜਿਹੜਾ ਸਰਕਾਰ ਦਾ ਵਿਭਾਗ ਹੈ, ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਹੈ, ਉਹਦੇ ਵੱਲੋਂ ਕੱਲ੍ਹ ਅਖਬਾਰਾਂ ਦੇ ਵਿੱਚ ਵੀ, ਸਾਰੇ ਪੇਪਰਾਂ 'ਚ ਬਕਾਇਦਾ ਉਹਨਾਂ ਨੇ ਆਹ ਨੋਟੀਫਿਕੇਸ਼ਨ ਟਾਈਪ ਜਾਰੀ ਕਰਤਾ ਇਸ਼ਤਿਹਾਰ। ਇਸ ਇਸ਼ਤਿਹਾਰ ਮੁਤਾਬਕ ਇਕੱਲਾ ਲੁਧਿਆਣਾ, ਪਹਿਲਾਂ ਤਾਂ ਇਹ ਸੀਗਾ ਨਾ ਵੀ ਜਿਹੜਾ ਗ੍ਰੇਟ ਲੁਧਿਆਣਾ ਵਿਕਾਸ ਅਥਾਰਟੀ ਗਲਾਡਾ ਦੇ ਅਧੀਨ 24,000 ਏਕੜ ਜ਼ਮੀਨ ਅਕਵਾਇਰ ਕਰਕੇ ਉੱਥੇ ਅਰਬਨ ਅਸਟੇਟ ਹੈ ਜਿਹੜੀਆਂ, ਜਾਂ ਕਹਿ ਲਓ ਵੀ ਸ਼ਹਿਰੀ ਕਲੋਨੀਆਂ ਵਿਕਸਿਤ ਕੀਤੀਆਂ ਜਾਣਗੀਆਂ ਗਲਾਡਾ ਵੱਲੋਂ, ਗ੍ਰੇਟ ਲੁਧਿਆਣਾ ਵਿਕਾਸ ਅਥਾਰਟੀ ਵੱਲੋਂ, ਗਲਾਡਾ ਕਹਿ ਦਿੰਦੇ ਇਹਨੂੰ। ਪਰ ਜਿਹੜਾ ਇਸ਼ਤਿਹਾਰ ਆਇਆ, ਇਹ ਸਾਫ਼ ਕਰਦਾ ਵੀ ਇਕੱਲਾ ਇਹ ਲੁਧਿਆਣਾ ਨਹੀਂ, ਇਹ ਸਾਰੇ ਪੰਜਾਬ ਹੀ ਇਹਨਾਂ ਨੇ ਇਸ ਘੇਰੇ 'ਚ ਲੈ ਲਿਆ। ਇਹ ਲੁਧਿਆਣੇ ਦੇ ਐ ਸਮਝ ਲਾ ਵੀ ਅੰਡਰ ਹੈ ਜਿਹੜਾ ਲੁਧਿਆਣਾ ਵਿਕਾਸ ਅਥਾਰਟੀ, ਜਿਹਨੂੰ ਗਲਾਡਾ ਕਹਿੰਦੇ ਆ, ਉਹਦੇ ਅੰਡਰ ਚਾਰ ਜ਼ਿਲ੍ਹੇ ਨੇ, ਫਿਰੋਜ਼ਪੁਰ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਨਵਾਂ ਸ਼ਹਿਰ ਆ ਜਾਂਦਾ, ਜਿਹਦਾ ਸਾਰਾ ਰਕਬਾ ਉਹ ਸਾਰਾ ਇਹ ਉੱਥੇ ਇਹਦੇ ਅਧੀਨ ਹੋਣਗੇ। ਇਹ ਤੋਂ ਬਿਨਾਂ ਜਿਹੜਾ ਦੁਆਬੇ ਦੇ ਵਿੱਚ ਹੈ ਜਲੰਧਰ ਵਿਕਾਸ ਅਥਾਰਟੀ ਹੈ ਜਿਹੜੀ, ਜਿਹਨੂੰ ਗ੍ਰੇਟ ਜਲੰਧਰ ਵਿਕਾਸ ਅਥਾਰਟੀ ਗਜਾਡਾ ਕਹਿ ਦਿੰਦੇ ਨੇ, ਉਹ ਕਿੰਨਾਂ ਦੀਆਂ ਟਰਮਾਂ ਬਣਾਈਆਂ ਹੋਈਆਂ ਨੇ, ਉਸ ਦੇ ਅਧੀਨ ਵੀ ਰਕਬਾ ਇਹਨਾਂ ਨੇ ਜਿਹੜੇ ਲਗਭਗ 4-5 ਵੱਡੇ ਸ਼ਹਿਰਾਂ ਦਾ, ਕਸਬਿਆਂ ਦਾ ਰਕਬਾ ਹੈਗਾ। ਐਵੇਂ ਅੰਮ੍ਰਿਤਸਰ ਵਿਕਾਸ ਅਥਾਰਟੀ ਅਧੀਨ ਹੈ, ਐਵੇਂ ਬਠਿੰਡਾ ਵਿਕਾਸ ਅਥਾਰਟੀ ਅਧੀਨ ਹੈ ਅਤੇ ਐਵੇਂ ਪਟਿਆਲਾ। ਪੰਜ ਜਿਹੜੀਆਂ ਇਹ ਵਿਕਾਸ ਅਥਾਰਟੀਆਂ ਸਰਕਾਰ ਦੀਆਂ ਇਸ ਵਿਭਾਗ ਦੇ ਅੰਡਰ ਕੰਮ ਕਰਦੀਆਂ ਨੇ, ਉਹ ਇਹ ਸਮਝ ਲਓ ਵੀ ਸਾਰੇ ਲਗਭਗ 18 ਦੇ ਲਗਭਗ ਕਸਬੇ ਅਤੇ ਜ਼ਿਲ੍ਹੇ ਆ, ਸ਼ਹਿਰ ਆ ਜਾਂਦੇ ਆ, ਜਿਨ੍ਹਾਂ ਦਾ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਅਫੋਰਡੇਬਲ ਅਤੇ ਯੋਜਨਾਬੱਧ ਵਿਕਾਸ ਦੀ ਸਾਡੀ ਉਤਸ਼ਾਹਤ ਕਰਨ ਦੀ ਖਾਤਰ ਸਾਡੀ ਪਲੈਨਿੰਗ ਹੈ। ਇਹ ਅਫੋਰਡੇਬਲ ਦੇ ਅਤੇ ਯੋਜਨਾਬੱਧ ਵਿਕਾਸ ਕਿਵੇਂ ਹੋਊਗਾ? ਵੀ ਇਹ ਸਾਰੀ ਜ਼ਮੀਨ ਦੇ ਉਹਨਾਂ ਨੇ ਖਸਰਾ ਨੰਬਰ ਦੇ ਤੇ, ਜਿੰਨੇ ਇਹ 24,000 ਏਕੜ ਤਾਂ ਤੇ ਕੁਛ ਪਲੱਸ ਤਾਂ ਇਕੱਲੇ ਲੁਧਿਆਣਾ ਦੀ ਹੈ, ਇਹ ਤੋਂ ਬਿਨਾਂ ਬਾਕੀ ਜਿਹੜੇ 18 ਸ਼ਹਿਰ ਅਤੇ ਕਸਬੇ ਹੈ, ਉਹਨਾਂ ਦੀ ਜਿਹੜੀ ਸਾਰੀ ਜ਼ਮੀਨ ਦੇ ਖਸਰਾ ਨੰਬਰ ਦੇ ਕੇ ਇਹਨਾਂ ਨੇ ਉੱਥੇ ਮਾਸਟਰ ਪਲਾਨ ਬਣਾ ਤੇ। ਮਾਸਟਰ ਪਲਾਨ ਦਾ ਭਾਵ ਆ ਵੀ ਅਸੀਂ ਸੜਕਾਂ ਕੱਢਤੀਆਂ ਤਾਂ ਕਿ ਉਹਦੇ ਆਧਾਰ 'ਤੇ ਇਹ ਵਿਸ਼ਵ ਵਪਾਰ ਬੈਂਕ ਤੋਂ ਲੋਨ ਲੈ ਸਕਣ। ਉਦੋਂ ਬਾਅਦ ਇਹ ਕਿਸਾਨਾਂ ਨੂੰ ਸਕੀਮ ਇਹ ਹੈਗੀ ਵੀ ਕਿਸਾਨਾਂ ਨੂੰ ਕਿਹਾ ਜਾਊਗਾ ਵੀ ਤੁਸੀਂ ਇਹ ਲੈਂਡ ਪੂਲਿੰਗ ਸਕੀਮ ਦੇ ਤਹਿਤ ਆਪਣੀ ਜ਼ਮੀਨ ਪੂਲ ਕਰਾ ਦਿਓ, ਤੁਹਾਨੂੰ 3 ਸਾਲਾਂ ਲਈ ਗੁਜ਼ਾਰਾ ਭੱਤਾ ਦਿੱਤਾ ਜਾਊਗਾ। ਜਿਹੜੀ ਤੁਹਾਡੀ ਜ਼ਮੀਨ ਆ, ਮੰਨ ਲਓ ਜੇ ਕਿਸੇ ਦਾ 1 ਕਿੱਲਾ ਹੈਗਾ, ਉਹ 'ਤੇ ਜਿਹੜੀ ਉਹਦੀ ਕੋਈ ਫਸਲ ਪੈਦਾ ਹੁੰਦੀ ਸੀ, ਉਹਦੀ ਖਾਤਰ ਤੁਹਾਨੂੰ 3 ਸਾਲ ਇਹਨੂੰ ਵਿਕਾਸ ਕਰਨ 'ਤੇ ਲੱਗਣਗੇ, ਓਨਾ ਚਿਰ ਲਈ 30,000 ਰੁਪਈਆ, 10,000 ਰੁਪਈਆ ਸਾਲਾਨਾ ਤੁਹਾਨੂੰ ਗੁਜ਼ਾਰਾ ਭੱਤਾ ਮਿਲ ਜੂਗਾ। ਉਸ ਤੋਂ ਬਾਅਦ ਆ ਜੇ ਕਿਸੇ ਨੇ 1 ਏਕੜ ਦਿੱਤਾ ਤਾਂ ਉਹਨੂੰ ਇੱਕ ਜਦੋਂ ਇਹ ਵਿਕਸਿਤ ਹੋ ਗਈ ਅਰਬਨ ਸਟੇਟ, ਤਾਂ ਉਦੋਂ ਬਾਅਦ ਉਹਦੀ ਨਿਲਾਮੀ ਹੋਊਗੀ ਪਲਾਟਾਂ ਦੀ, ਜਿਹਦੀ ਕੀਮਤ 27,000 ਸਕੁਏਅਰ ਗਜ ਤੋਂ ਸ਼ੁਰੂ ਹੋਊਗੀ। ਹਰੇਕ ਕਿਸਾਨ ਜਿਹੜਾ 1 ਏਕੜ ਆਪਣੀ ਜ਼ਮੀਨ ਪੂਲ ਕਰਾਊਗਾ, ਉਹਨੂੰ 1000 ਏਕੜ ਦਾ ਜਿਹੜਾ ਰਿਹਾਇਸ਼ੀ ਪਲਾਟ ਉਹਨੂੰ ਦਿੱਤਾ ਜਾਊਗਾ। ਉਹਦੀ 1000 ਏਕੜ ਦਾ, ਸੌਰੀ, 1000 ਵਰਗ ਗਜ ਦਾ ਉਹਨੂੰ ਦਿੱਤਾ ਜਾਊਗਾ। ਉਹਦੀ ਕੀਮਤ ਜਿਹੜੀ ਉਹਦੀ ਜ਼ਮੀਨ ਦੀ ਕੀਮਤ ਜੇ ਮਤਲਬ 27,000 ਤੋਂ ਸ਼ੁਰੂ ਹੋਈ, 30,000 ਪਰ ਗਜ ਹੋ ਗਏ ਤਾਂ 30 ਲੱਖ ਦਾ ਹੋ ਗਿਆ ਉਹ। ਵੀ ਉਹ ਜ਼ਮੀਨ ਉਹਨੂੰ ਜਿਹੜੀ ਹੁਣ ਪੂਲ ਕਰਾਊਗਾ, ਜਦੋਂ ਇਹ ਅਰਬਨ ਸਟੇਟ ਡਿਵੈਲਪ ਹੋ ਗਈ, ਉਦੋਂ ਉਹਨੂੰ ਮਿਲ ਜੂਗਾ। ਤੇ ਨਾਲ ਇੱਕ 100 ਵਰਗ ਗਜ ਦਾ, 10,000 10 ਲਾ ਲਓ, 100 ਵਰਗ ਇੱਕ ਜਿਹੜੀ ਦੁਕਾਨ ਜਾਂ ਕਹਿ ਲਓ ਰਿਹਾਇਸ਼ੀ ਪਲਾਟ, ਇਹ ਉਹਨੂੰ ਮਿਲੂਗਾ। ਤੇ ਉਹ ਭਾਵੇਂ ਇੱਛਾ ਐਂ ਕਹੀ ਗਈ ਹੈ ਵੀ ਇਹ ਕਿਸਾਨਾਂ ਦੀ ਮਰਜ਼ੀ ਤੇ ਹੋਊਗਾ ਵੀ ਇਹਨੂੰ ਪੂਲ ਕਰਾਉਣੀ ਹੈ ਕਿ ਨਹੀਂ ਕਰਾਉਣੀ, ਪਰ ਜਦੋਂ ਮਾਸਟਰ ਪਲਾਨ ਬਣ ਗਈ, ਸੜਕਾਂ ਬਣ ਗਈਆਂ, ਜਿਹੜਾ ਸੜਕਾਂ 'ਚ ਏਰੀਆ ਆ ਗਿਆ ਉੱਥੇ ਬੈਨ ਹੋ ਗਿਆ ਵੀ ਜਿਹੜੇ ਵੀ ਖੇਤ ਵਿੱਚ ਦੀ ਹੋਊਗਾ ਤਾਂ ਉਹ ਕਿਸਾਨ, ਉਹਨੂੰ ਕਿਸਾਨ ਦੀ ਮਰਜ਼ੀ ਨਹੀਂ ਹੋਊਗਾ। ਉਹਦੇ ਆਧਾਰ ਤੇ ਉਹਨਾਂ ਨੇ ਲੋਨ ਲੈ ਲਿਆ ਬੇਸ਼ੱਕ ਬੈਂਕ ਤੋਂ, ਫਿਰ ਉਹਦੀ ਕਿਸਾਨ ਦੀ ਮਰਜ਼ੀ ਰਹਿਣੀ ਨਹੀਂ ਵੀ ਉੱਥੇ ਆਪਦੀ ਉਹ ਖੇਤੀ ਕਰੇ। ਉਹ ਖੇਤੀ ਵਾਲਾ ਜਦੋਂ ਚਾਰ ਚੁਫੇਰੇ ਉਹ ਸੜਕਾਂ ਬਣ ਗਈਆਂ, ਖੇਤੀ ਉਹ ਤੋਂ ਪੈਣਾ ਹੀ ਚਾਹੀਦਾ, ਉਹਨੂੰ ਰਸਤੇ ਚਾਹੀਦੇ ਆ, ਉਹਦੀ ਮਜਬੂਰੀ ਬਣੂਗੀ ਵੀ ਉਹ ਪੂਲ ਉਹਨੂੰ ਕਰਾਉਣੀ ਪਊਗੀ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਬਹੁਤ ਵੱਡਾ, ਇਹ ਪੰਜਾਬ ਸਰਕਾਰ ਨੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਕਾਰਪੋਰੇਟ ਤਾਕਤਾਂ ਨੇ, ਜਿਵੇਂ ਪਹਿਲਾਂ 2000 ਦੇ ਵਿੱਚ, 2020 ਦੇ ਵਿੱਚ ਇਹਨਾਂ ਨੇ ਉਹ ਤਿੰਨ ਕਾਨੂੰਨ ਰਾਹੀਂ ਕਿਸਾਨਾਂ ਦੀ ਜ਼ਮੀਨ ਉਹਨਾਂ ਨੂੰ ਦੇ ਕੇ ਉੱਥੇ ਠੇਕਾ ਖੇਤੀ ਦੀ ਖਾਤਰ ਉਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਦਿੰਦੇ ਸੀ। ਉਹਦਾ ਮਕਸਦ ਸੀਗੀ ਵੀ ਉੱਥੇ ਖੇਤੀ ਹੋਊਗੀ, ਪਰ ਹੁਣ ਉਹ ਕਾਨੂੰਨ ਵਾਪਸ ਹੋ ਗਏ ਸੰਘਰਸ਼ ਨਾਲ, ਉਹ ਉਹਨਾਂ ਦੀ ਸਕੀਮ ਫੇਲ ਹੋ ਗਈ। ਹੁਣ ਇਹਨਾਂ ਨੇ ਉਹ ਠੇਕਾ ਖੇਤੀ ਰਾਹੀਂ ਦੀ ਖਾਤਰ ਜ਼ਮੀਨ ਐਕਵਾਇਰ ਕਰਨ ਦੀ ਖਾਤਰ ਇਹ ਅਰਬਨ ਸਟੇਟਾਂ ਵਿਕਸਿਤ ਕਰਨ ਦੇ ਨਾਂ ਥੱਲੇ ਇਹ ਜ਼ਮੀਨਾਂ ਬਿਨਾਂ ਪੈਸਿਆਂ ਤੋਂ ਐਕਵਾਇਰ ਕਰਨਗੇ। ਉਦੋਂ ਬਾਅਦ ਇਹ ਤੋਂ ਪਹਿਲਾਂ ਆਪਣਾ ਅਸੀਂ ਕਹਿੰਦੇ ਹਾਂ ਵੀ ਕਿਸਾਨਾਂ ਨਾਲ ਠੱਗੀ ਕਿਵੇਂ ਹੋਊਗੀ। ਇਹ ਤੋਂ ਪਹਿਲਾਂ ਇੱਕ ਮਿਸਾਲ ਆਪਣੀ ਮੋਹਾਲੀ ਦੀ ਹੈਗੀ ਹੈ, ਜਿਹਨੂੰ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਗਮਾਡਾ ਨੇ ਉੱਥੇ ਕੀਤਾ। ਉੱਥੇ ਵੀ ਜ਼ਮੀਨਾਂ ਹੀ ਪੂਲ ਕਰਵਾ ਗਈਆਂ। ਉਹ ਸਾਰੇ ਕਿਸਾਨ ਅਜੇ ਤੱਕ ਕਿੰਨੇ ਸਾਲ ਹੋ ਗਏ ਉਹ ਗਮਾਡਾ ਬਣੀ ਨੂੰ, ਉਹ ਅਜੇ ਵੀ ਦਰ ਦਰ ਦੇ ਧੱਕੇ ਖਾਂਦੇ ਫਿਰਦੇ ਆ। ਸੋ ਇਸ ਕਰਕੇ ਅਸੀਂ ਨਾ ਇਹ ਤੋਂ ਗਾਹਾਂ ਆਪਣੇ ਪ੍ਰਧਾਨ ਜੀ ਦੱਸਣਗੇ, ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ 9 ਤਰੀਕ ਨੂੰ।
9 ਤਰੀਕ ਨੂੰ ਕੀ ਕਰੋਗੇ?
9 ਤਰੀਕ ਨੂੰ ਸਾਨੂੰ ਦੱਸਣਗੇ ਵੀ ਸਾਡਾ ਐਲਾਨ ਹੋਊ, ਬਿਗਲ ਹੋਊਗਾ, ਇਹ ਕਿਸਾਨ ਜਿੱਥੇ ਜਥੇਬੰਦੀਆਂ ਜਿੰਨੀਆਂ ਹਾਜ਼ਰ ਹੋ ਗਈਆਂ, ਵੀ ਅਸੀਂ ਪੰਜਾਬ ਦੇ ਵਿੱਚ ਇਹ ਜਿਹੜੀ ਕਿਸਾਨਾਂ ਨਾਲ ਐਡੇ ਵੱਡੇ ਉਹਨਾਂ ਦੀ ਜ਼ਮੀਨ ਹੜੱਪੀ ਜਾ ਰਹੀ ਹੈ, ਕਾਰਪੋਰੇਟਰਾਂ ਨੂੰ ਦੇਣ ਦੀ ਖਾਤਰ ਡਾਕਾ ਮਾਰਿਆ ਜਾ ਰਿਹਾ, ਬਿਨਾਂ ਪੈਸਿਆਂ ਤੋਂ ਉਹਨਾਂ ਦੀ ਜ਼ਮੀਨ ਦਾ ਕਬਜ਼ਾ ਕੀਤਾ ਜਾ ਰਿਹਾ, ਇਹਨੂੰ ਅਸੀਂ ਨਹੀਂ ਜਾਣ ਦੇਵਾਂਗੇ। ਅਸੀਂ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਕਿਸਾਨ ਕੋਲੇ ਜਿਹਦੀ ਜ਼ਮੀਨ ਉਹਨਾਂ ਨੇ ਆ ਖਸਰਾ ਨੰਬਰ ਆ ਗਏ ਆ, ਇਹਨਾਂ ਨੇ ਤਿੰਨ ਪੇਜਾਂ ਦਾ ਇਸ਼ਤਿਹਾਰ ਦਿੱਤਾ।
ਪੰਜਾਬ ਭਰ ਦੇ ਵਿੱਚ ਟੋਟਲ ਕਿੰਨੀ ਜ਼ਮੀਨ ਹੈ?
ਪੰਜਾਬ ਭਰ ਦੇ ਵਿੱਚ ਜੀ ਵੇਖੋ 18 ਤਾਂ ਕਸਬੇ, ਮੈਂ ਤੁਹਾਨੂੰ ਇਹ ਪੰਜ ਜਿਹੜੀਆਂ ਗਲਾ ਹੋ ਗਏ ਵਿਕਾਸ ਅਥਾਰਟੀਆਂ ਪਟਿਆਲਾ, ਤਿੰਨ ਤਾਂ ਮਾਲਵੇ ਦੀਆਂ ਹੋ ਗਈਆਂ, ਬਠਿੰਡਾ, ਪਟਿਆਲਾ ਤੇ ਲੁਧਿਆਣਾ।
ਇੱਕ ਦੁਆਬੇ ਦੀ ਹੋ ਗਈ ਜਲੰਧਰ ਤੇ ਪੰਜਵੀਂ ਹੋ ਗਈ ਆਪਣੇ ਅੰਮ੍ਰਿਤਸਰ। ਇਹ ਪੰਜਾਂ ਵਿਕਾਸ ਅਥਾਰਟੀਆਂ ਅਧੀਨ 18 ਕਸਬੇ ਤੇ ਸ਼ਹਿਰਾਂ ਦੇ ਲੱਗੀਆਂ, ਜਿਹਦੇ ਵਿੱਚ ਨਵਾਂ ਸ਼ਹਿਰ ਹੈ, ਮੋਗਾ ਹੈ, ਫਿਰੋਜ਼ਪੁਰ ਹੈ।
ਸਾਡਾ 36,000 ਏਕੜ ਬਣ ਗਿਆ।
ਤੇ ਕੁੱਲ ਜਿਹੜਾ ਰਕਬਾ ਹੈਗਾ 36,000 ਏਕੜ ਦੇ ਲਗਭਗ ਰਕਬਾ ਇੱਕ ਪਹਿਲੀ ਵਾਰੀ ਇਹ ਕਰਨਗੇ।
ਸਰ, ਤੁਸੀਂ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਹੈ। ਬਹੁਤ ਸਮਾਂ ਮਤਲਬ ਦਿੱਲੀ ਦੇ ਬਰੂਹਾਂ ਤੇ ਸੰਘਰਸ਼ ਕਰਨਾ ਪਿਆ ਸੀ, ਹੁਣ ਇਹਨੂੰ ਵੀ ਲੱਗਦਾ ਸੰਘਰਸ਼ ਕਰਨਾ ਪਏਗਾ ਇੱਥੇ?
ਜੀ। ਇਹ ਤਾਂ ਸ਼ੁਰੂ ਕਰਨ ਜਾ ਰਹੇ ਹਾਂ, ਜਦੋਂ ਲੋਕ ਜਾਗਰਤ ਹੋਣਗੇ ਤੇ ਬਣੂਗਾ, ਉਹੀ ਅੰਦੋਲਨ ਬਣੂਗਾ। ਅੱਗੇ ਅਸੀਂ ਸਾਡੀ ਅਗਲੀ ਪਲਾਨ ਕੀ ਹੈ, ਇਹਨੂੰ ਸਾਡੇ ਰਣਨੀਤੀ ਇਹਨੂੰ ਸ਼ੁਰੂ ਕਰਨ ਦੀ, ਉਹ ਆਪਣੇ ਬਲਵੰਤ ਸਿੰਘ ਜਬਰਾ
ਬਲਵੰਤ ਸਿੰਘ ਜੀ ਬਹਿਰਾਮ।
ਸਤਿ ਸ਼੍ਰੀ ਅਕਾਲ। ਮੇਰੇ ਤੋਂ ਪਹਿਲਾਂ ਫੂਲ ਸਾਹਿਬ ਨੇ ਆਪ ਜੀ ਨੂੰ ਸਾਰਾ ਕੁਝ ਦੱਸਿਆ ਹੈਗਾ ਵੀ ਪੰਜਾਬ ਦੇ ਉੱਪਰ ਹੀ ਮੈਂ ਸਮਝਾਂਗਾ ਵੀ ਦੇਸ਼ ਦੁਨੀਆ ਦੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਨਜ਼ਰਾਂ ਨੇ। ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ ਵੀ ਇਸ ਜ਼ਮੀਨ ਨੂੰ ਅਕਵਾਇਰ ਕੀਤਾ ਜਾਵੇ ਔਰ ਇਸ ਤੋਂ ਪਹਿਲਾਂ ਉਸਾਰੀ ਦੇ ਅਧੀਨ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਥੱਲੇ ਰਕਬੇ ਆ ਚੁੱਕੇ ਨੇ। ਇਸ ਤੋਂ ਇਲਾਵਾ ਜਿਹੜੀਆਂ ਐਕਸਪ੍ਰੈਸ ਹਾਈਵੇ ਰੋਡ ਕੱਢੇ ਜਾ ਰਹੇ ਨੇ ਪੰਜਾਬ ਦੇ ਵਿੱਚੋਂ ਦੀ, ਉਹਨਾਂ ਦੇ ਥੱਲੇ ਵੀ ਬਹੁਤ ਸਾਰਾ ਰਕਬਾ ਆ ਰਿਹਾ ਔਰ ਇਸੇ ਅਧੀਨ ਦੁਬਾਰਾ ਅਰਬਨ ਸਟੇਟ ਦੇ ਅਧੀਨ ਲਿਆਉਣ ਵਾਸਤੇ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਨੇ, ਜਿਨ੍ਹਾਂ ਦਾ ਨੋਟੀਫਿਕੇਸ਼ਨ ਕੱਲ੍ਹ ਦੇ ਅਖਬਾਰਾਂ ਦੇ ਵਿੱਚ ਜਾਰੀ ਹੋ ਚੁੱਕਿਆ, ਇਹਨਾਂ ਦੀ ਖਾਤਰ ਅਸੀਂ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਕੇ 9 ਜੂਨ ਨੂੰ ਠੀਕ 11 ਵਜੇ ਇੱਕ ਵੱਡਾ ਇਕੱਠ ਹੋਊਗਾ ਡੀਸੀ ਦਫ਼ਤਰ ਲੁਧਿਆਣਾ ਦੇ ਸਾਹਮਣੇ, ਬਿਲਕੁਲ ਫਿਰੋਜ਼ਪੁਰ ਰੋਡ 'ਤੇ। ਔਰ ਉਸ ਤੋਂ ਇਲਾਵਾ ਅਸੀਂ ਜਿਹੜਾ ਮੰਗ ਪੱਤਰ ਆ, ਸਾਰੇ ਬੁਲਾਰੇ ਬੋਲਣਗੇ, ਉਸ ਤੋਂ ਬਾਅਦ ਮੰਗ ਪੱਤਰ ਜਿਹੜਾ ਉਹ ਡੀਸੀ ਸਾਹਿਬ ਨੂੰ ਦਿੱਤਾ ਜਾਵੇਗਾ। ਇਹ 36,000 ਤਾਂ ਏਕੜ ਤੱਕ ਹੀ, ਅਸੀਂ 36 ਇੰਚ ਜ਼ਮੀਨ ਵੀ ਜਿਹੜੀ ਉਹ ਪੰਜਾਬ ਦੇ ਕਿਸਾਨਾਂ ਦੀ ਕਿਸੇ ਵੀ ਕੀਮਤ 'ਤੇ ਨਹੀਂ ਦੇਣ ਦੇਵਾਂਗੇ।
ਸਰ, ਇਲੈਕਸ਼ਨ ਹੈ, ਕੋਡ ਆਫ ਕੰਡਕਟ ਲੱਗਾ, ਧਰਨਾ ਦੇਣਾ ਡੀਸੀ ਦਫ਼ਤਰ ਦੇ ਬਾਹਰ।
ਦੇਖੋ, ਮੌਲਿਕ ਅਧਿਕਾਰ ਹੈਗਾ ਹਰ ਇੱਕ ਦਾ। ਇਲੈਕਸ਼ਨ ਦੇ ਵਿੱਚ ਜਿਹੜਾ ਇਹਨਾਂ ਦਾ ਲੱਗਾ ਹੋਇਆ, ਉਹ ਵੀ ਤਾਂ ਇਕੱਠ ਕਰਦੇ ਪਏ ਨੇ ਨਾ, ਉਹਨਾਂ ਦਾ ਵੀ 10-10 ਹਜ਼ਾਰ ਦਾ, 5-5 ਹਜ਼ਾਰ ਦਾ ਇਕੱਠ ਹੋ ਰਿਹਾ।
ਪ੍ਰੋਟੈਸਟ ਕਰਨ ਦਾ
ਅਸੀਂ ਤਾਂ ਇੱਕ ਉਹ ਲੋਕਾਂ ਨੂੰ ਜ਼ਮੀਨਾਂ ਤੋਂ ਬਚਾਉਣ ਵਾਸਤੇ ਇਹ ਇਕੱਠ ਕਰਨਾ ਹੈਗਾ। ਕੋਈ ਵੱਡਾ ਇਕੱਠ ਨਹੀਂ, ਸਾਡਾ ਤਾਂ ਛੋਟਾ ਇਕੱਠ ਹੋਵੇਗਾ।
ਇਹ ਇਕੱਠ ਨਾਲ ਮੰਗ ਪੱਤਰ ਦਿੱਤਾ ਜਾਊਗਾ ਜਾਂ ਫਿਰ ਧਰਨਾ ਲਾਇਆ ਜਾਊ?
ਬਿਲਕੁਲ, ਅਸੀਂ ਉਹ 2 ਘੰਟੇ ਦਾ ਧਰਨਾ ਲਾ ਕੇ, ਬੁਲਾਰੇ ਬੋਲ ਕੇ ਇੱਕ ਦਿਨ ਦਾ, ਤੇ ਉਸ ਤੋਂ ਬਾਅਦ ਅਸੀਂ ਮੰਗ ਪੱਤਰ ਦੇ ਕੇ ਤੇ ਅਗਲਾ ਜਿਹੜਾ ਆਉਣ ਵਾਲੀ ਰਣਨੀਤੀ ਉਹ ਦੁਬਾਰਾ ਫਿਰ ਤੈਅ ਕੀਤੀ
ਇੱਕ ਦਿਨ ਦਾ ਹੈਗਾ।
ਅੱਛਾ ਦਿਲਬਾਗ ਜੀ, ਇੱਕ ਚੀਜ਼ ਕਿ ਵਿਕਾਸ ਦੇ ਨਾਮ ਤੇ ਜੇਕਰ ਸਰਕਾਰ ਤੁਹਾਡੇ ਤੋਂ ਜ਼ਮੀਨ ਐਕਵਾਇਰ ਕਰ ਰਹੀ ਹੈ, ਠੀਕ ਹੈ, ਤਾਂ ਫਿਰ ਵਿਕਾਸ ਹੋਊਗਾ ਕਿੱਦਾਂ?
ਜਾਵੇ।
ਜੇਕਰ ਆਪਾਂ ਵਿਕਾਸ, ਮਤਲਬ ਕਿ ਤੁਸੀਂ ਕਹਿੰਦੇ ਹੋ ਕਿ ਧੱਕੇ ਨਾਲ ਲਿੱਤੀ ਜਾ ਰਹੀ ਹੈ, ਅਸੀਂ ਦੇਣਾ ਨਹੀਂ ਚਾਹੁੰਦੇ ਹਾਂ, ਤਾਂ ਫਿਰ ਵਿਕਾਸ ਦੇ ਮਤਲਬ ਕਿ ਵਿਕਾਸ ਕਿੱਦਾਂ ਡਿਵੈਲਪ ਹੋਊਗਾ? ਜੇਕਰ ਸ਼ਹਿਰ ਨੂੰ ਵਿਕਸਿਤ ਕਿੱਦਾਂ ਕੀਤਾ ਜਾਊਗਾ?
ਵਿਕਾਸ ਕਹਿੰਦੇ ਕਿਹਨੂੰ ਆ? ਅੱਜ ਤੱਕ ਇਸ ਚਿੜੀ ਦਾ ਨਾਂ ਹੀ ਨਹੀਂ ਪਤਾ ਕਿਸੇ ਨੂੰ। ਇਹ ਵਿਕਾਸ ਲੋਕਾਂ ਦੀਆਂ ਜ਼ਮੀਨਾਂ ਖੋਹ ਕੇ, ਇੱਕ ਬਿਲਕੁਲ ਉਪਜਾਊ ਜ਼ਮੀਨ ਖੋਹ ਕੇ ਉਹਨੂੰ ਉੱਤੇ ਅਸੀਂ ਮਕਾਨ ਬਣਾ ਦਈਏ, ਬਾਹਰੋਂ ਆ ਕੇ ਇੱਥੇ ਲੋਕ ਰਹਿਣ ਲੱਗ ਪੈਣ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਤਾਂ ਲੋੜ ਨਹੀਂ ਹੈ ਮਕਾਨਾਂ ਦੀ, ਉਹ ਤਾਂ ਆਲਰੇਡੀ ਆਪਣੇ ਮਕਾਨਾਂ 'ਚ ਰਹਿ ਰਹੇ ਨੇ, ਪਿੰਡ ਵੱਸੇ ਹੋਏ ਨੇ।
ਵੀ ਪੰਜਾਬ ਦਾ ਅਗਰ ਵਿਕਾਸ ਕਰਨਾ ਨਾ, ਤਾਂ ਸਭ ਤੋਂ ਪਹਿਲਾਂ ਕਿਸਾਨ ਨੂੰ ਖੁਸ਼ਹਾਲ ਕਰੋ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, MSP ਤੇ ਗਰੰਟੀ ਕਾਨੂੰਨ ਜਾਂ ਦੂਜੀਆਂ ਮੰਗਾਂ, ਉਹਨਾਂ ਨੂੰ ਪੂਰੀਆਂ ਕਰੋ। ਮਜ਼ਦੂਰਾਂ ਦਾ ਬਣਦਾ ਹੱਕ ਉਹਨਾਂ ਨੂੰ ਦਿਓ, ਦੁਕਾਨਦਾਰ ਵਪਾਰੀਆਂ ਦਾ ਹੱਕ ਉਹਨਾਂ ਨੂੰ ਦਿਓ। ਇਹਨੂੰ ਵਿਕਾਸ ਕਹਿੰਦੇ ਆ। ਵਿਕਾਸ ਇਹਨੂੰ ਨਹੀਂ ਕਹਿੰਦੇ ਕਿ ਅਸੀਂ ਜ਼ਮੀਨਾਂ ਖੋਹ ਕੇ ਵਿਸ਼ਵ ਬੈਂਕ ਤੋਂ ਲੋਨ ਲੈ ਲਈਏ ਤਾਂ ਜਿਹੜੇ ਕਿਸਾਨ ਨੇ ਉਹ ਦਰ ਦਰ ਧੱਕੇ ਖਾਂਦੇ ਫਿਰਨ। ਅੱਜ ਜਿਹਦੀ 5 ਕਰੋੜ ਦੀ ਕਿੱਲਾ ਉੱਥੇ, ਤੁਸੀਂ ਉਹਨੂੰ 1000 ਗਜ ਦਾ ਪਲਾਟ ਦਿਓਗੇ, ਉਹ ਜਾ ਕੇ 20 ਸਾਲਾਂ ਬਾਅਦ ਉਸ ਰੇਟ ਦਾ ਬਣੂ। 5000 ਦੇ ਕਿੱਲੇ ਦੇ ਬਰਾਬਰ 5000 ਇੱਕ ਜਿਹੜਾ ਕਿੱਲੇ ਬਣਨਾ ਵਾ ਸਾਰਾ ਟੋਟਲ, ਉਹ ਕਦੋਂ ਜਾ ਕੇ ਉਹਦਾ ਸਮਾਂ ਪੂਰਾ ਹੋਣਾ? ਅੱਜ ਮੋਹਾਲੀ ਦੇ ਵਿੱਚ 85% ਕਿਸਾਨ ਆ ਜਿਹੜੇ ਦਿਹਾੜੀ ਜਾ ਰਹੇ ਨੇ, ਵੀ ਜਿਹੜੇ ਕਹਿੰਦੇ ਨੇ ਵੀ ਉਹ ਜਿਨ੍ਹਾਂ ਦੀਆਂ ਜ਼ਮੀਨਾਂ ਉਸ ਟਾਈਮ ਆਈਆਂ ਸੀ, ਕਿਉਂਕਿ ਛੋਟੇ ਛੋਟੇ ਪਲਾਟ ਮਿਲ ਗਏ ਵਿੱਚੋਂ, ਪਲਾਟ ਵੇਚ ਕੇ ਅਗਲੇ ਨੇ ਖਾ ਲਿਆ, ਕੰਮ ਕੋਈ ਹੈ ਨਹੀਂ ਸੀ। 3 ਸਾਲ ਨਾ ਤੁਸੀਂ ਜ਼ਮੀਨ ਵੇਚ ਸਕਦੇ ਜੇ, ਨਾ ਤੁਸੀਂ ਵਾਹ ਸਕਦੇ ਜੇ, ਨਾ ਤੁਸੀਂ ਅੱਗੇ ਜ਼ਮੀਨ ਲੈ ਸਕਦੇ ਜੇ, ਤੁਸੀਂ ਕਰ ਕੁਛ ਹੀ ਨਹੀਂ ਸਕਦੇ। 3 ਸਾਲ ਤੁਸੀਂ ਬੈਠੇ ਉਹਨਾਂ ਦੇ ਮੂੰਹ ਕੰਨੀ ਦੇਖੋਗੇ, ਔਰ 3 ਸਾਲਾਂ 'ਚ ਜਿਹੜਾ ਉਹ 10,000 ਰੁਪਈਆ ਮਿਲਣਾ ਗੁਜ਼ਾਰਾ ਭੱਤਾ, ਕੀ ਤੁਸੀਂ 10,000 ਨਾਲ ਗੁਜ਼ਾਰਾ ਭੱਤਾ ਕਰ ਲਓਗੇ ਇੱਕ ਕਿੱਲੇ ਦੇ ਮਗਰ? ਨਹੀਂ ਕਰ ਸਕਦੇ। ਇਹ ਬਹੁਤ ਵੱਡਾ ਧੋਖਾ ਵਾ। ਇਹ ਜਿਹੜੀ ਆਮ ਆਦਮੀ ਪਾਰਟੀ ਆ, ਸਰਕਾਰ ਆ, ਇਹ RSS ਦੇ ਕਹਿਣ 'ਤੇ, ਇਹ BJP ਦੇ ਬਿਲਕੁਲ ਲੀਹਾਂ ਉੱਤੇ ਚੱਲਦੀ ਆ, ਔਰ ਜੋ ਚਾਹੁੰਦੇ ਨੇ ਕਾਰਪੋਰੇਟ ਘਰਾਣੇ ਉਹ ਦੇਣਾ ਚਾਹੁੰਦੇ ਸੀ। ਹੁਣ ਇਹ ਜ਼ਮੀਨ ਉਹਨਾਂ ਦੀ ਪਾਲਿਸੀ ਤਹਿਤ ਉਹਨਾਂ ਨੂੰ ਦੇਣਾ ਚਾਹੁੰਦੀ ਆ। ਇੱਥੋਂ ਤੱਕ ਵੀ ਖਦਸ਼ਾ ਵਾ ਵੀ ਹੋਵੇ ਨਾ ਹੋਵੇ ਇਹ ਵਿਸ਼ਵ ਬੈਂਕ ਤੋਂ ਲੋਨ ਲੈ ਕੇ ਇਹ ਭੁੱਖਮਾਰੀ ਵਾਲੇ ਦਿੱਲੀਓਂ ਭੱਜ ਕੇ ਇੱਥੇ ਆਏ ਆ। ਪਹਿਲਾਂ ਦਿੱਲੀ ਲੁੱਟ ਲਈ, ਖਾ ਲਈ, ਉੱਥੇ ਇਹਨਾਂ ਦੇ ਪਰਚੇ ਦਰਜ ਹੋ ਗਏ। ਹੁਣ ਇਹ ਸਾਰੇ ਪੰਜਾਬ 'ਚ ਆ ਕੇ ਬਹਿ ਗਏ ਆ। ਹੁਣ ਪੰਜਾਬ ਨੂੰ ਲੁੱਟ ਕੇ ਖਾ ਕੇ ਕੋਈ ਨਵੀਂ ਸਟੇਟ ਲੱਭਣਗੇ। ਡਿਵੈਲਪਮੈਂਟ ਹੀ ਕਰਨੀ ਆ, ਰਾਜਸਥਾਨ ਸਾਰਾ ਖਾਲੀ ਪਿਆ। ਡਿਵੈਲਪਮੈਂਟ ਕਰਨੀ ਆ, ਹਿਮਾਚਲ ਸਾਰਾ ਖਾਲੀ ਪਿਆ। ਇਹ
ਦੂਜਾ ਜਵਾਬ ਇਹਦਾ ਇਹ ਹੈ ਜੀ ਵੀ ਵੇਖੋ, 1 ਏਕੜ ਦੇ ਵਿੱਚ ਜੇ ਆਪਾਂ ਗਜ ਬਣਾਉਣੇ ਹੋਣ ਨਾ ਤਾਂ 4840 ਗਜ ਬਣ ਜਾਂਦੇ ਆ, ਵਰਗ ਗਜ 8 ਕਨਾਲਾਂ ਦੇ। ਉਹ 4840 ਦੇ ਵਿੱਚੋਂ 1000 ਗਜ ਤਾਂ ਉਹਨੂੰ ਮੋੜ ਦੇਣਗੇ, ਬਾਕੀ ਕਿੰਨਾ ਰਹਿ ਗਿਆ? 3840 ਗਜ। ਉਹਦਾ ਮਾਲਕ ਕੌਣ ਹੋਊਗਾ? ਉਹਦਾ ਮਾਲਕ ਕਾਰਪੋਰੇਟ ਹੀ ਬਣ ਗਏ ਉਹ। ਸੋ ਇਹ ਕਿਸਾਨ ਦੀ ਬਲੀ ਲੈ ਕੇ ਹੀ ਵਿਕਾਸ ਕਿਉਂ ਹੈ ਇਹ? ਇਦੂੰ ਤਾਂ ਚੱਲ ਪਹਿਲਾਂ ਜੋ ਜ਼ਮੀਨਾਂ ਇਹਨਾਂ ਨੇ ਆਹ ਭਾਰਤਮਾਲਾ ਯੋਜਨਾ ਤਹਿਤ ਐਕਵਾਇਰ ਕੀਤੀਆਂ, ਚੱਲ ਕਈ ਥਾਵਾਂ 'ਤੇ ਕਰੋੜ ਕਰੋੜ ਇੱਕ ਕਿੱਲੇ ਦੀ ਕੀਮਤ ਵੀ ਉਹ ਜਿਹੜਾ ਆਉਂਦੀ ਹੈ, ਚਲ ਉਹ ਇਕੱਠਾ ਕਰੋੜ ਮਿਲ ਗਿਆ ਕਿਸੇ ਨੇ, ਚਲੋ ਭਾਵੇਂ ਕਿਸਾਨ ਉਹ ਵੀ ਦੇਣਾ ਨਹੀਂ ਚਾਹੁੰਦੇ ਸੀ, ਉਹਦੀ ਉਪਜਾਊ ਜ਼ਮੀਨ ਤਾਂ ਨਿਕਲੀ ਗਈ, ਚਲੋ ਉਹਦਾ ਤਾਂ ਕੋਈ ਰੁਜ਼ਗਾਰ ਵੀ ਕਰ ਲਊਗਾ। ਇਹਦਾ ਦਿੱਤਾ ਵੀ ਕੁਛ ਨਹੀਂ ਵੀ 3 ਸਾਲਾਂ ਨੂੰ ਤੈਨੂੰ ਇੱਕ ਪਲਾਟ ਦੇਵਾਂਗੇ, ਇੱਕ ਕਿੱਲਾ ਤੇਰਾ ਹੁਣ ਰੋਕ ਲਿਆ। ਇਹ ਬਲੀ ਹੈ ਕਿਸਾਨ ਦੀ ਹੈ ਕਿ ਵਿਕਾਸ ਹੈ? ਜੇ ਵਿਕਾਸ ਚਾਹੁੰਦੇ ਹੈ ਤਾਂ ਕਿਸਾਨ ਦੀ ਬਲੀ ਲੈ ਕੇ ਹੀ ਵਿਕਾਸ ਕਿਉਂ ਕੀਤਾ ਜਾਂਦਾ? ਕਿਸਾਨ ਨੂੰ ਉਹਨਾਂ ਉਤਸ਼ਾਹਿਤ ਕਰਕੇ ਉਹਦੀਆਂ ਜ਼ਮੀਨਾਂ ਦਾ ਰੇਟ ਦੇ, ਉਹਦਾ ਦੂਜਾ ਕੀ ਫਸਲਾਂ ਦਾ MSP ਦੇ ਕੇ ਉਹਦਾ ਕਰਜ਼ੇ ਤੋਂ ਭਾਰ ਲਾਹ ਕੇ ਉੱਧਰ ਦੀ ਕਿਉਂ ਨਹੀਂ ਵਿਕਾਸ ਕੀਤਾ ਜਾ ਰਿਹਾ? ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਡਾਕਾ ਇਹ ਕਿਸਾਨਾਂ ਦੀ ਬਲੀ ਲਈ ਜਾ ਰਹੀ ਹੈ, ਕਿਸਾਨਾਂ ਨੂੰ ਦਿਹਾੜੀਏ ਬਣਾਇਆ ਜਾ ਰਿਹਾ।
ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸੰਘਰਸ਼ ਦੇਖਣ ਨੂੰ ਮਿਲ ਸਕਦਾ?
ਦੇਖੋ ਜੀ, ਕਿਸਾਨ ਜਿਹਦੀ ਹੁਣ ਜ਼ਮੀਨ ਤੁਸੀਂ ਮਾਸਟਰ ਪਲਾਨ ਦੇ ਤਹਿਤ ਘੇਰ ਲਈ, ਪੈਸਾ ਉਹਨੂੰ ਦਿੱਤਾ ਨਹੀਂ ਕੋਈ, ਉਹ ਕੀ ਕਰੂਗਾ? ਭੁੱਖਾ ਮਰਦਾ, ਲੜੂਗਾ ਹੀ ਉਹ, ਹੋਰ ਕੋਈ ਰਾਹ ਹੀ ਨਹੀਂ ਉਹਦੇ ਵਾਸਤੇ ਲੜਨ ਵਾਸਤੇ। ਸਾਡੇ ਕਹੇ ਤੇ ਨਹੀਂ ਲੜੂਗਾ, ਉਹਦੇ ਵਾਸਤੇ ਲੜਨ ਤੋਂ ਬਿਨਾਂ ਕੋਈ ਰਾਹ ਨਹੀਂ ਬਚਣਾ ਉਹਦੇ ਵਾਸਤੇ।
ਮੋਰਚਾ 9 ਤਰੀਕ।
ਹਾਂਜੀ।
ਬਾਕੀ ਕਰਨਾ ਚਾਹੁੰਦੇ ਆ, ਜਿੰਨੇ ਵੀ ਇਸ ਸਰਕਾਰ ਦੇ ਜਾਂ ਅਰਬਨ ਅਸਟੇਟ ਦੇ ਅਧੀਨ ਜ਼ਮੀਨ ਆ ਰਹੀ ਆ ਜਾਂ ਨੋਟੀਫਿਕੇਸ਼ਨ ਜਾਰੀ ਹੋਇਆ, ਉਹਨਾਂ ਪਿੰਡਾਂ ਦੇ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ ਵੀ 9 ਜੂਨ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਠੀਕ 11 ਵਜੇ ਵੱਧ ਤੋਂ ਵੱਧ ਪਹੁੰਚੋ।
ਅੱਛਾ, ਇੱਕ ਚੀਜ਼ ਹੋਰ ਤੁਹਾਡੇ ਤੋਂ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਸਿਰਫ ਤੁਹਾਡੇ ਤੋਂ ਕਿ ਸਰ ਤੁਹਾਡਾ ਆਹ ਧਰਨਾ ਜਿਹੜਾ ਵਾ ਇਹ ਆਪਣੀ ਕੀਮਤ ਵਧਾਉਣ ਨੂੰ ਲੈ ਕੇ ਹੈ ਜਾਂ
ਜੀ,
ਜਾਂ ਜ਼ਮੀਨਾਂ ਨੂੰ ਲੈ ਕੇ?
ਫਿਰ ਜ਼ਮੀਨ ਦੇ ਉੱਤੇ ਕੁਝ ਵੀ ਡਿਵੈਲਪ, ਮਤਲਬ ਕਿ ਜਿੱਦਾਂ ਉਪਜਾਊ ਜ਼ਮੀਨ ਹੈਗੀ ਹੈ, ਖੇਤੀਬਾੜੀ ਕਰਨ ਨੂੰ ਲੈ ਕੇ ਹੈਗਾ? ਮਤਲਬ ਬੇਸਿਕ ਡਿਮਾਂਡ ਕੀ ਹੈ ਤੁਹਾਡੀ, ਕਿ ਪੈਸਾ ਤੁਹਾਨੂੰ ਪੂਰਾ ਮਿਲਣਾ ਚਾਹੀਦਾ ਜੋ ਤੁਸੀਂ ਚਾਹੁੰਦੇ ਹੋ ਉਹ, ਜਾਂ ਫਿਰ ਤੁਸੀਂ ਚਾਹੁੰਦੇ ਹੀ ਨਹੀਂ ਹੋ ਕਿ ਉੱਥੇ ਕੁਝ ਹੋਣਾ ਚਾਹੀਦਾ, ਅਸੀਂ ਆਪਣੀ ਖੇਤੀ ਕਰਨਾ ਚਾਹੁੰਦੇ ਹਾਂ?
ਦੇਖੋ ਜੀ, ਪੰਜਾਬ ਦੇ ਲੋਕਾਂ ਦੇ ਲਈ ਜਿਹੜੀ ਜ਼ਮੀਨ ਹੈ, ਇਹ ਤਾਂ ਆਪਾਂ ਨੂੰ ਪਤਾ ਨਾ ਵੀ ਪੰਜਾਬ ਦੀ ਜ਼ਮੀਨ ਨੂੰ ਸਾਰੇ ਦੁਨੀਆ ਦੇ ਵਿੱਚ ਉਪਜਾਊ ਫਰਟਾਈਲ ਜ਼ਮੀਨ ਦੇ ਤੌਰ 'ਤੇ ਗਿਣਿਆ ਜਾਂਦਾ। ਤਿੰਨ ਤਿੰਨ ਫਸਲਾਂ ਦਿੰਦੀ ਹੈ। ਇਹ ਜ਼ਮੀਨ ਦਾ ਇੱਕ ਇੱਕ ਕਿੱਲਾ ਇੱਕ ਇੱਕ ਪਰਿਵਾਰ ਦਾ ਉਹਨੂੰ ਰੁਜ਼ਗਾਰ ਦਿੰਦਾ ਉਹ ਇਹ ਤੋਂ ਪਹਿਲਾਂ ਹੀ। ਇਹਦਾ ਮਤਲਬ ਤੁਸੀਂ ਅਸੀਂ ਸਾਡੀ ਤਾਂ ਹੈਗੀ ਆ ਵੀ ਉਹ ਤੋਂ ਰੁਜ਼ਗਾਰ ਆ ਜਿਹੜਾ ਉਹਨੂੰ ਜ਼ਮੀਨ ਹੈ, ਉਹਨੂੰ ਆਪਦਾ ਟੱਬਰ ਪਾਲਣ, ਜਿਹਦੇ ਕੋਲ ਇੱਕ ਏਕੜ ਵੀ ਹੈਗੀ ਆ, ਉਹਦੇ 'ਤੇ ਉਹਦਾ ਟੱਬਰ ਪਲਦਾ, ਉਹ ਤੋਂ ਜ਼ਮੀਨ ਖੋਹੀ ਨਾ ਜਾਵੇ। ਇਹ ਜਿਹੜੀਆਂ ਸ਼ਹਿਰੀ ਵਿਕਾਸ ਕਲੋਨੀਆਂ ਹੈਗੀਆਂ ਨੇ, ਪਹਿਲਾਂ ਤੁਸੀਂ ਇਹ ਦੱਸੋ, ਪਿੰਡਾਂ 'ਚ ਰਹਿੰਦੇ ਨੇ ਲੋਕ, ਇੱਥੇ ਜਿਹੜੀਆਂ ਉਹ ਐਡੇ ਐਡੀਆਂ ਹਜ਼ਾਰਾਂ ਏਕੜ 'ਚ ਵਿਕਾਸ ਕਲੋਨੀਆਂ ਕਹਿ ਲਓ ਜਾਂ ਉਹਨਾਂ ਨੂੰ ਅਰਬਨ ਸਟੇਟਾਂ ਕਹਿ ਦਿੰਦੇ ਨੇ, ਉੱਥੇ ਆਉਣਗੇ ਕੌਣ? ਪੰਜਾਬ ਦੇ ਲੋਕ ਤਾਂ ਆਉਣੇ ਨਹੀਂ ਉੱਥੇ, ਪੰਜਾਬ ਦੇ ਲੋਕ ਤਾਂ ਪਿੰਡਾਂ 'ਚ ਰਹਿ ਰਹੇ ਆ ਜਾਂ ਥੋੜ੍ਹੇ ਘਣੇ ਆ ਜਾਣਗੇ। ਸੋ ਇਸ ਕਰਕੇ ਪੰਜਾਬ ਦੇ ਲੋਕ ਤਾਂ ਚਾਹੁੰਦੇ ਆ ਵੀ ਸਾਡੀ ਜ਼ਮੀਨ ਹੈ, ਪਹਿਲਾਂ ਹੀ ਸੜਕਾਂ ਰਾਹੀਂ ਬਥੇਰੀ ਖੋਹ ਲਈ, ਇਹ ਜ਼ਮੀਨ ਹੁਣ ਅਰਬਨ ਸਟੇਟਾਂ ਰਾਹੀਂ ਨਾ ਖੋਹੀ ਜਾਵੇ।
ਮਤਲਬ ਕਿ ਕੁੱਲ ਮਿਲਾ ਕੇ ਤੁਸੀਂ ਖੇਤੀ ਦਾ ਹੀ ਕੰਮ ਕਰਨਾ ਚਾਹੁੰਦੇ ਹੋ?
ਹਾਂ, ਅਸੀਂ ਕਹਿੰਦੇ ਹਾਂ ਵੀ ਇੱਥੇ ਇਹ ਰੁਜ਼ਗਾਰ ਦਿੰਦੀ ਆ ਜ਼ਮੀਨ ਕਿਸਾਨਾਂ ਨੂੰ, ਉਹਨਾਂ ਨੂੰ ਇਹ ਖੇਤੀ ਦੇ ਵਰਤੋਂ ਲਈ ਰਹਿਣ ਦਿੱਤੀ ਜਾਵੇ, ਇਹਨੂੰ ਨਾ ਖੋਹੀ ਜਾਵੇ।